ਦਿਨੋ ਦਿਨ ਫਿਲੌਰ ਸ਼ਹਿਰ ਦੇ ਵਿੱਚ ਚੋਰਾਂ ਦੇ ਵੱਧ ਰਹੇ ਹੌਸਲੇ। ਬੀਤੀ ਰਾਤ ਫਿਲੌਰ ਦੇ ਪਿੰਡ ਰਸੂਲਪੁਰ ਦੀ ਇੰਦਰਾ ਕਲੋਨੀ ਵਿੱਚ ਇੱਕ ਘਰ ਵਿੱਚ ਚੋਰਾਂ ਨੇ ਚੋਰੀ ਕੀਤੀ। ਇਸ ਮੌਕੇ ਤੇ ਬੀਬੀ ਜਸਵਿੰਦਰ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਘਰੇ ਗਏ ਹੋਏ ਸਨ। ਉਹਨਾਂ ਦਾ ਬੇਟਾ ਸਵੇਰੇ ਤੜਕੇ ਦਫ਼ਤਰ ਖੋਲ੍ਹਣ ਵਾਸਤੇ ਉਹਨਾਂ ਤੋਂ ਪਹਿਲਾਂ ਘਰ ਆ ਗਿਆ ਸੀ। ਜਦੋਂ ਉਸਨੇ ਘਰ ਆ ਕੇ ਵੇਖਿਆ ਤਾਂ ਘਰ ਵਿੱਚ ਚੋਰੀ ਹੋਈ ਸੀ। ਉਸਨੇ ਸਾਨੂੰ ਫੋਨ ਕੀਤਾ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਘਰ ਵਿੱਚ 2,18,000 ਰੁਪਏ ਦੀ ਨਗਦੀ, ਦੋ ਕਾਂਟੇ, ਇੱਕ ਬਾਲੀ, ਦੋ ਮੁੰਦਰੀਆਂ ਅਤੇ ਚਾਰ ਪੰਜੇਬਾਂ ਦੇ ਜੋੜੇ ਚੋਰੀ ਹੋ ਗਏ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਲਗਭਗ 10 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਬੀਬੀ ਜਸਵਿੰਦਰ ਕੌਰ ਨੇ ਕਿਹਾ ਕਿ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਅਤੇ ਪੁਲਿਸ ਮੌਕਾ ਦੇਖ ਕੇ ਗਈ ਹੈ। ਉਹਨਾਂ ਨੇ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਫਿਲੌਰ ਤੋਂ ਪਵਨ ਭਨੋਟ ਦੀ ਖਾਸ ਰਿਪੋਰਟ।
ਕੀ ਨਾਮ ਜੀ ਤੁਹਾਡਾ?
ਜਸਵਿੰਦਰ ਕੌਰ।
ਕਿੱਦਾਂ ਚੋਰੀ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਾ ਔਰ ਕਿੰਨਾ ਕੁ ਨੁਕਸਾਨ ਹੋਇਆ?
ਅਸੀਂ ਰਾਤੀ ਵਾਂਢੇ ਗਏ ਹੋਏ ਸੀਗੇ। ਚੋਰੀ ਹੋਈ ਆ, 2,18,000 ਨਗਦੀ ਸੀਗੀ।
ਹਾਂਜੀ।
ਤੇ ਦੋ ਕਾਂਟਿਆਂ ਦੇ ਜੋੜੇ ਸੀ, ਇੱਕ ਵਾਲੀਆਂ ਦਾ ਸੀ, ਦੋ ਮੁੰਦੀਆਂ ਸੀ, ਚਾਰ ਜੋੜੇ ਪੰਜੇਬਾਂ ਦੇ ਸੀਗੇ।
ਅੱਛਾ ਜੀ, ਤੁਹਾਨੂੰ ਪਤਾ ਕਿੱਦਾਂ ਲੱਗਾ ਵੀ ਚੋਰੀ ਹੋਈ ਹੈ?
ਸਾਨੂੰ ਪਤਾ ਇਦਾਂ ਲੱਗਾ, ਸਵੇਰੇ ਅਸੀਂ ਉੱਥੋਂ ਜਾ ਤੁਰੇ ਆ, ਅਸੀਂ ਅਜੇ ਉੱਥੇ ਸੀ, ਬੇਟਾ ਤੁਰ ਪਿਆ ਸੀਗਾ। ਇਹ ਕਹਿੰਦਾ, ਮੰਮੀ ਮੈਂ ਚੱਲਦਾ, ਮੈਂ ਦਫ਼ਤਰ ਖੋਲਦਾ ਆ ਚੱਲ ਕੇ। ਮੈਂ ਕਿਹਾ, ਚੱਲ ਤੂੰ ਪੁੱਤ ਚੱਲ, ਅਸੀਂ ਆਨੇ ਮਗਰ ਹੌਲੀ ਹੌਲੀ।
ਹਾਂਜੀ।
ਤੇ ਜਦ ਆ ਕੇ ਇਹਨੇ ਦੇਖਿਆ, ਅਸੀਂ ਉੱਥੇ ਹੀ ਸੀਗੇ, ਜਦ ਇਹਨੇ ਫੋਨ ਕਰਤਾ, ਕਹਿੰਦਾ, ਮੰਮੀ ਤੁਸੀਂ ਇੱਥੇ ਬੈਠੇ, ਘਰ ਸਾਰਾ ਲੁੱਟ ਹੋ ਗਿਆ।
ਅੱਛਾ।
ਕਹਿੰਦਾ ਸਾਰਾ ਕੁਝ ਲੈ ਗਏ ਲੁੱਟ ਕੇ।
ਤੇ ਤੁਸੀਂ ਪੁਲਿਸ ਕੰਪਲੇਂਟ ਕਰਤੀ ਹੈ ਜੀ?
ਹਾਂਜੀ, ਕਰ ਦਿੱਤੀ ਆ ਜੀ।
ਤੇ ਤੁਸੀਂ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਦਾ?
ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਜੋ ਨਗਦੀ ਆ, ਜੋ ਸਾਡਾ ਟੁੰਬਾ ਟਹਿਣਾ ਆ, ਸਾਨੂੰ ਤਾਂ 10 ਲੱਖ ਨੂੰ ਤਾਂ ਥੱਲੇ ਲੱਗ ਗਏ ਅਸੀਂ ਤਾਂ।
ਅੱਛਾ, ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈ?
ਹਾਂਜੀ, ਸਾਨੂੰ ਸ਼ੱਕ ਆ।
ਤੁਸੀਂ ਦੱਸਤਾ ਪੁਲਿਸ ਨੂੰ?
ਹਾਂਜੀ, ਦੱਸ ਦਿੱਤਾ।
ਠੀਕ ਹੈ।
ਦਿਨੋ ਦਿਨ ਫਿਲੌਰ ਸ਼ਹਿਰ ਦੇ ਵਿੱਚ ਚੋਰਾਂ ਦੇ ਵੱਧ ਰਹੇ ਹੌਸਲੇ। ਬੀਤੀ ਰਾਤ ਫਿਲੌਰ ਦੇ ਪਿੰਡ ਰਸੂਲਪੁਰ ਦੀ ਇੰਦਰਾ ਕਲੋਨੀ ਵਿੱਚ ਇੱਕ ਘਰ ਵਿੱਚ ਚੋਰਾਂ ਨੇ ਚੋਰੀ ਕੀਤੀ। ਇਸ ਮੌਕੇ ਤੇ ਬੀਬੀ ਜਸਵਿੰਦਰ ਕੌਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹ ਆਪਣੇ ਰਿਸ਼ਤੇਦਾਰਾਂ ਦੇ ਘਰੇ ਗਏ ਹੋਏ ਸਨ। ਉਹਨਾਂ ਦਾ ਬੇਟਾ ਸਵੇਰੇ ਤੜਕੇ ਦਫ਼ਤਰ ਖੋਲ੍ਹਣ ਵਾਸਤੇ ਉਹਨਾਂ ਤੋਂ ਪਹਿਲਾਂ ਘਰ ਆ ਗਿਆ ਸੀ। ਜਦੋਂ ਉਸਨੇ ਘਰ ਆ ਕੇ ਵੇਖਿਆ ਤਾਂ ਘਰ ਵਿੱਚ ਚੋਰੀ ਹੋਈ ਸੀ। ਉਸਨੇ ਸਾਨੂੰ ਫੋਨ ਕੀਤਾ ਤੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਜਦੋਂ ਘਰ ਵਿੱਚ 2,18,000 ਰੁਪਏ ਦੀ ਨਗਦੀ, ਦੋ ਕਾਂਟੇ, ਇੱਕ ਬਾਲੀ, ਦੋ ਮੁੰਦਰੀਆਂ ਅਤੇ ਚਾਰ ਪੰਜੇਬਾਂ ਦੇ ਜੋੜੇ ਚੋਰੀ ਹੋ ਗਏ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਦਾ ਲਗਭਗ 10 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਬੀਬੀ ਜਸਵਿੰਦਰ ਕੌਰ ਨੇ ਕਿਹਾ ਕਿ ਪੁਲਿਸ ਨੂੰ ਸੂਚਨਾ ਦੇ ਦਿੱਤੀ ਹੈ ਅਤੇ ਪੁਲਿਸ ਮੌਕਾ ਦੇਖ ਕੇ ਗਈ ਹੈ। ਉਹਨਾਂ ਨੇ ਪੁਲਿਸ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ। ਫਿਲੌਰ ਤੋਂ ਪਵਨ ਭਨੋਟ ਦੀ ਖਾਸ ਰਿਪੋਰਟ।
ਕੀ ਨਾਮ ਜੀ ਤੁਹਾਡਾ?
ਜਸਵਿੰਦਰ ਕੌਰ।
ਕਿੱਦਾਂ ਚੋਰੀ ਹੋਈ, ਤੁਹਾਨੂੰ ਕਿੱਦਾਂ ਪਤਾ ਲੱਗਾ ਔਰ ਕਿੰਨਾ ਕੁ ਨੁਕਸਾਨ ਹੋਇਆ?
ਅਸੀਂ ਰਾਤੀ ਵਾਂਢੇ ਗਏ ਹੋਏ ਸੀਗੇ।
ਚੋਰੀ ਹੋਈ ਆ, 2,18,000 ਨਗਦੀ ਸੀਗੀ।
ਹਾਂਜੀ।
ਤੇ ਦੋ ਕਾਂਟਿਆਂ ਦੇ ਜੋੜੇ ਸੀ, ਇੱਕ ਵਾਲੀਆਂ ਦਾ ਸੀ, ਦੋ ਮੁੰਦੀਆਂ ਸੀ, ਚਾਰ ਜੋੜੇ ਪੰਜੇਬਾਂ ਦੇ ਸੀਗੇ।
ਅੱਛਾ ਜੀ, ਤੁਹਾਨੂੰ ਪਤਾ ਕਿੱਦਾਂ ਲੱਗਾ ਵੀ ਚੋਰੀ ਹੋਈ ਹੈ?
ਸਾਨੂੰ ਪਤਾ ਇਦਾਂ ਲੱਗਾ, ਸਵੇਰੇ ਅਸੀਂ ਉੱਥੋਂ ਜਾ ਤੁਰੇ ਆ, ਅਸੀਂ ਅਜੇ ਉੱਥੇ ਸੀ, ਬੇਟਾ ਤੁਰ ਪਿਆ ਸੀਗਾ। ਇਹ ਕਹਿੰਦਾ ਮੰਮੀ ਮੈਂ ਚੱਲਦਾ, ਮੈਂ ਦਫ਼ਤਰ ਖੋਲਦਾ ਆ ਚੱਲ ਕੇ। ਮੈਂ ਕਿਹਾ ਚੱਲ ਤੂੰ ਪੁੱਤ ਚੱਲ, ਅਸੀਂ ਆਨੇ ਮਗਰ ਹੌਲੀ ਹੌਲੀ।
ਹਾਂਜੀ।
ਤੇ ਜਦ ਆ ਕੇ ਇਹਨੇ ਦੇਖਿਆ, ਅਸੀਂ ਉੱਥੇ ਹੀ ਸੀਗੇ, ਜਦ ਇਹਨੇ ਫੋਨ ਕਰਤਾ, ਕਹਿੰਦਾ ਮੰਮੀ ਤੁਸੀਂ ਇੱਥੇ ਬੈਠੇ, ਘਰ ਸਾਰਾ ਲੁੱਟ ਹੋ ਗਿਆ।
ਅੱਛਾ।
ਕਹਿੰਦਾ ਸਾਰਾ ਕੁਝ ਲੈ ਗਏ ਲੁੱਟ ਕੇ।
ਤੇ ਤੁਸੀਂ ਪੁਲਿਸ ਕੰਪਲੇਂਟ ਕਰਤੀ ਹੈ ਜੀ?
ਹਾਂਜੀ, ਕਰ ਦਿੱਤੀ ਆ ਜੀ।
ਤੇ ਤੁਸੀਂ ਕੀ ਮੰਗ ਕੀ ਕਰਦੇ ਹੋ ਪੁਲਿਸ ਪ੍ਰਸ਼ਾਸਨ ਦਾ?
ਸਾਨੂੰ ਇਨਸਾਫ ਦਿੱਤਾ ਜਾਵੇ, ਸਾਡਾ ਜੋ ਨਗਦੀ ਆ, ਜੋ ਸਾਡਾ ਟੁੰਬਾ ਟਹਿਣਾ ਆ, ਸਾਨੂੰ ਤਾਂ 10 ਲੱਖ ਨੂੰ ਤਾਂ ਥੱਲੇ ਲੱਗ ਗਏ ਅਸੀਂ ਤਾਂ।
ਅੱਛਾ, ਤੁਹਾਨੂੰ ਕਿਸੇ ਤੇ ਸ਼ੱਕ ਵੀ ਹੈ?
ਹਾਂਜੀ, ਸਾਨੂੰ ਸ਼ੱਕ ਆ।
ਤੁਸੀਂ ਦੱਸਤਾ ਪੁਲਿਸ ਨੂੰ?
ਹਾਂਜੀ, ਦੱਸ ਦਿੱਤਾ।
ਠੀਕ ਹੈ।